ਆਓ ਹੁਣ ਬੜੇ ਪਿਆਰ ਦੇ ਨਾਲ ਭਾਈ ਗੁਰਚਰਨ ਸਿੰਘ ਜੀ ਜੋ ਕਿ ਬੀਬੀ ਕੋਲਾ ਜੀ ਭਲਾਈ ਕੇ ਅੰਦਰ ਦਾ ਬਹੁਤ ਪਿਆਰਾ ਜਥਾ ਜੋ ਬਹੁਤ ਪਿਆਰ ਨਾਲ ਕਥਾ ਕਥਾ ਕਰਦੇ ਨੇ ਔਰ ਬੜੇ ਪਿਆਰ ਤੇ ਬੜੀ ਡੂੰਘਾਈ ਦੇ ਨਾਲ ਕੋਸ਼ਿਸ਼ ਕਰਦੇ ਨੇ ਸੰਗਤਾਂ ਨੂੰ ਪ੍ਰੇਮ ਦੇ ਹੋਰ ਰੰਗ ਦੇ ਵਿੱਚ ਬਾਬਾ ਦੀਪ ਸਿੰਘ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਹੋਰ ਰੰਗ ਦੇ ਵਿੱਚ ਜੋੜਿਆ ਜਾਵੇ ਬਾਬਾ ਜੀ ਅੱਜ ਵੀ ਅੰਨਾ ਕੋਲੋਂ ਸੇਵਾ ਲੈਣ ਆਪ ਜੀ ਸਾਰੀ ਸੰਗਤ ਪੰਜ ਵਾਰੀ ਵਾਹਿਗੁਰੂ ਕਹਿ ਕੇ ਅਸੀਸ ਦੇ ਦਿਓ ਇੱਕ ਜਕਾਰੇ ਦੇ ਵਿੱਚ ਅਸੀਸ ਦੇ ਦਿਓ ਫਿਰ ਭਾਈ ਸਾਹਿਬ ਜੀ ਕਥਾ ਰਾਮ ਕਰਨਗੇ ਵਾਹਿਗੁਰੂ ਵਾਹਿ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਂ ਹਕ ਪਰਵਰ ਹਕ ਕੀ ਗੁਰੂ ਕਰਤਾ ਹਰ ਰਾਏ ਸੁਲਤਾਨ ਹਮਦਰਵੀਸ਼ ਗੁਰੂ ਕਰਤਾਰ ਹਰਿ ਰਾਏ ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਨ ਤਨ ਗੁਰੂ ਗ੍ਰੰਥ ਸਾਹਿਬ ਜੀ ਪਵਿੱਤਰ ਗੋਦ ਦਾ ਆਨੰਦ ਮਾਰੀ ਸਾਧ ਸੰਗਤਿਓ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਗੁਰ ਦੀ ਪਵਿੱਤਰ ਗੋਦ ਦਾ ਆਨੰਦ ਸਤਗੁਰ ਦੇ ਬੜੇ ਹੀ ਪਿਆਰੇ ਬਾਬਾ ਦੀਪ ਸਿੰਘ ਜੀ ਉਹਨਾਂ ਦੇ ਜਨਮ ਅਸਥਾਨ ਤੇ ਸਤਗੁਰ ਦੀ ਗੋਦ ਜੁੜ ਬੈਠੇ ਹੋ ਆਉ 10 ਤੋਂ ਪਹਿਲਾਂ ਗੁਰਮਖਣੇ ਕੀਰਤਨ ਦੁਆਰਾ ਤੁਹਾਡੇ ਦਰਸ਼ਨ ਕੀਤੇ ਜਿੰਨਾ ਕਸਮਾ ਹੁਕਮ ਆਇਆ ਹੈ ਗੁਰਮਖਾਂ ਵੱਲੋਂ ਸਤਿਗੁਰ ਤਰਸ ਕਰਨ ਸਤਿਗੁਰ ਬਖਸ਼ਿਸ਼ ਕਰਨ ਦਾਸ ਗਰੀਬ ਦੇ ਸਿਰ ਤੇ ਹੱਥ ਰੱਖ ਕੇ ਕੁਝ ਵਿਚਾਰਾਂ ਦੀ ਸੇਵਾ ਲੈਣ ਆਓ ਜਿਹਨੇ ਇੱਥੇ ਬੈਠੇ ਹੋ ਜਿਹਨੇ ਇੱਕ ਰਾਜ ਬੈਠ ਕੇ ਵੇਖ ਰਹੇ ਹੋ ਸਤਿਗੁਰ ਦੇ ਪਿਆਰ ਦੇ ਵਿੱਚ ਬਾਬਾ ਜੀ ਦੇ ਲਾੜ ਦੇ ਵਿੱਚ ਦੋਵੇਂ ਹੱਥ ਜੋੜੋ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ 1630 ਦੇ ਵਿੱਚ ਬਾਬਾ ਗੁਰਦੁੱਤਾ ਜੀ ਦੇ ਗਏ ਵਿਖੇ ਸਤਵੇਂ ਪਾਸ਼ਾ ਧੰਨ ਗੁਰੂ ਹਰਗੋਬਿੰਦ ਸਾਹਿਬ ਪਿੱਤਾਈ ਦਾ ਪ੍ਰਕਾਸ਼ ਹੁੰਦਾ ਹੈ ਆਗਮਨ ਹੁੰਦਾ ਹੈ ਜਦੋਂ ਸਿੱਖ ਸੰਗਤਾਂ ਨੇ ਸ਼ੀਵੇਂ ਪਾਸ਼ਾ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਾ ਕੇ ਵਧਾਈਆਂ ਦਿੱਤੀਆਂ ਨਾ ਸਿੱਖਣ ਜਾ ਕੇ ਆਖਿਆ ਹੈ ਬੰਦੀ ਸ਼ੋਰ ਪਿੱਤਾ ਜੀ ਤੁਹਾਨੂੰ ਵਧਾਈਆਂ ਹੋਣ ਤੁਹਾਡੇ ਘਰ ਪੋਤਾ ਹੋਇਆ ਹੈ ਸਾਰੀ ਸੰਗਤ ਨੂੰ ਵਧਾਈਆਂ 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 ਬੋਲੋ ਵਧਾਈਆਂ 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 ਤੇ ਗੁਰੂ ਹਰਗੋਬਿੰਦ ਸਹਿ ਮਹਾਰਾਜ ਜੀ ਅੱਖ ਲਗੇ ਇਹ ਵੱਡੀ ਵਸਤੂ ਦਾ ਗਾਖ ਹੈ ਸਾਡੇ ਘਰ ਜਿਹੜਾ ਪੋਤਾ ਹੋਇਆ ਹੈ ਬਾਬਾ ਗੁਰਦਤਾ ਜੀ ਦੇ ਘਰ ਜਿਹੜਾ ਪੁੱਤਰ ਹੋਇਆ ਹੈ ਨਾ ਉਹ ਵੱਡੀ ਵਸਤੂ ਦਾ ਗਾਖ ਹੈ ਜਦੋਂ ਫਿਰ ਬੇਨਤੀ ਕੀਤੀ ਸਤਿਗੁਰੂ ਨਾਮ ਰੱਖੋ ਤੁਸੀਂ ਕਿੰਦੇ ਹਰੀ ਦਾ ਰੂਪ ਹੈ ਇਹਦਾ ਨਾਮ ਹੈ ਹਰਦਾਇ ਪੱਗਾਂ ਵਾਲਿਓ ਮੈਂ ਕੇਵਲ ਸੰਖੇਪ ਵਿੱਚ ਤੁਹਾਡੇ ਦਰਸ਼ਨ ਕਰਾਂਗਾ ਸਤਿਗੁਰੂ ਕਾਹਨ ਅਜੇ 4 ਕੁ ਸਾਲ ਉਮਰ ਹੈ ਗੁਰੂ ਹਰਿ ਸਹਿਜ ਦੀ دنیਵੀਂ ਉਮਰ ਬਾਬਾ ਗੁਰਦਤਾ ਜੀ ਸਰੀਰ ਰੂਪੀ ਚੋਲਾ ਛੱਡ ਗਏ ਹੁਣ ਗੁਰੂ ਹਰਿ ਗੁਬਿੰਦ ਸਹਿ ਮਹਾਰਾਜ ਜੀ ਜਿੱਥੇ ਜਾਂਦੇ ਨਾਲ-ਨਾਲ ਆਪਣੇ ਪੋਤਰੇ ਗੁਰੂ ਹਰਿਦੈ ਸਿੰਘ ਜੀ ਨੂੰ ਵੀ ਖੜਦੇ ਨੇ ਇੱਥੋਂ ਤੱਕ ਜਦੋਂ ਕਥਾ ਕਰਦੇ ਨੇ ਉਦੋਂ ਵੀ ਗੁਰੂ ਹਰਿਦੈ ਸਿੰਘ ਜੀ ਕੂਲ ਬੈਠਦੇ ਨੇ ਆਪਣੀ ਨਿਗਰਾਨੀ ਦੇ ਵਿੱਚ ਸ਼ਸਤਰ ਵਿਦਿਆ ਵੀ ਸ਼ਸਤਰ ਵਿਦਿਆ ਵੀ ਆਪ ਸਾਰੀ ਸਿਖਾਈ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਤਾਂ 1643 ਦੇ ਵਿੱਚ اج گر گوبند صاحب مہاراج نے گورتا گدی اپنے پوترے نتی گرو ہر صاحب جی سنگاسن سے بیٹھ کے جی گروہ گرن جی بیٹھے نے سنگاسن سے درشن کرے کرو سرتی ہوں سگتا نت لگتا دوروں دوروں سنگتا درشنا واسطے عمدیاں نے ست گرو سنگاسن سے بیٹھے نے اس ویلے جو ਪਿਆਰ ਵਾਲੇ ਕਵੀ ਗੁਰਮਖੂ ਲਿਖਦੇ ਨੇ ਉਹ ਨਕਸ਼ਾ ਕਿੱਥੇ ਹੋਇਆ ਹੈ ਸੁਰਤੀਨਾ ਦੇਦਾਰੇ ਕਰਿਓ ਸ੍ਰੀ ਸਤ ਗੁਰ ਹਰਿ ਰਾਏ ਜੀ ਬੈਠੇ ਤਖਤ ਸੁਬਾਏ ਜੀ ਸ੍ਰੀ ਸਤ ਰਹਰਾਈ ਜੀ ਬੈਠੇ ਤਖਤ ਸੁਬਾਏ ਜੀ ਪਦ ਸੱਚ ਪਾਤਸ਼ਾਹ ਕੋ ਤਿਨਹੀ ਕੋ ਬਾਨਿਆਏ ਬੁੱਲੂ ਬਦ ਸੱਚੇ ਪਾਤਸ਼ਾਹ ਕੋ ਤਿਨਹੀ ਕੋ ਬਨਿਆ ਆਏ ਵਾਹਿਗੁਰੂ ਤਿਨਹੀ ਕੋ ਬਨਿਆ ਆਏ ਸੰਗਤਾਂ ਵਡਿਆਈਆਂ ਕਰਦੀਆਂ ਨੇ ਸਤਿਗੁਰੂ ਸੰਗਤਾਂ ਨੇ ਖੁਸ਼ੀਆਂ ਦਿੰਦੇ ਨੇ ਸਾਡਾ ਇਤਿਹਾਸ ਕਹਿੰਦਾ ਵਕ ਵਕ ਤਾਵਾ ਦੇ ਸਤਬੂਲੇ 52 ਬਾਗ ਲਾਈ ਜੇ 1446 ਦੇ ਚਾਲ ਪੈਂਦਾ ਹੈ ਨਾ ਗੁਰੂ ਹਰੈ ਸਿੰਘ ਸਾਹਿਬ ਜੀ ਨੇ ਸਿੱਖਾਂ ਨੂੰ ਭੇਜਿਆ ਹਕੀਮਾਂ ਨੂੰ ਭੇਜਿਆ ਵੈਦਾਂ ਨੂੰ ਭੇਜਿਆ ਜਾਓ ਜਾ ਕੇ ਲੋਕਾਂ ਨੂੰ ਇਲਾਜ ਕਰੋ ਲੰਗਰ ਚਲਾ ਦਿਓ ਹਰ ਨਗਰ ਦੇ ਵਿੱਚ ਖਾਸ ਕਰਕੇ ਪੰਜਾਬ ਦੇ ਵਿੱਚ ਨਗਰ-ਨਗਰ ਦੇ ਵਿੱਚ ਗੁਰੂ ਹਰਿਐਸ ਸਾਹਿਬ ਜੀ ਨੂੰ ਲੰਗਰ ਚਲਾਈ ਗਈ ਦਵਾਈਆਂ ਦੇ ਲੰਗਰ ਚਲਾਈ ਗਏ ਵੇਖੋ ਕਿੰਡੇ ਪਰਉਪਕਾਰੀ ਧੰ ਗੁਰੂ ਹਰਿਐਸ ਸਾਹਿਬ ਜੀ ਕਿੱਡਾ ਦਿਆਲੂ ਹਿਰਦਾ ਹੈ ਗੁਰੂ ਹਰਿਐਸ ਸਾਹਿਬ ਜੀ ਦਾ ਸਮੇਂ ਦਾ ਬਾਦਸ਼ਾਹ ਹੋਇਆ ਸ਼ਾਹਜਹਾਨ ਇਹਦਾ ਪੁੱਤਰ ਸੀ ਦਾਰਾਸ਼ਕੂ ਇਹਦੇ ਪੁੱਤਰ ਹੈ ਔਰੰਗਜੀਬ ਤੁਹਾਨੂੰ ਪਤਾ ਔਰੰਗਜੀਬ ਬੜਾ ਚਲਾਕ ਸੀ ਇਹਨੇ ਧੋਖੇ ਦੇ ਨਾਲ ਨਾ ਸ਼ੇਰ ਦੀ ਮੁਛਦਾਵਾਲ ਆਪਣੇ ਭਰਾ ਦਾਰਾਸ਼ਕੂ ਨੂੰ ਸ਼ਿਕਾਤ ਖਵਾਤਾ ਨੇ ਖਾਣੇ 'ਚ ਪਾ ਕੇ ਨਾ ਸ਼ੇਰ ਦੀ ਮੁਛਦਾਵਾਲ ਉਹ ਖਵਾਤਾ ਜੀ ਹੁਣ ਜਦੋਂ ਦਾਰਾਸ਼ਕੂ ਜੇ ਅੰਦਰ ਸ਼ੇਰ ਦੀ ਮੁਛਦਾਵਾਲ ਗਿਆ ਤੇ ਦਾਰਾਸ਼ਕੂ ਬਿਮਾਰ ਪੈ ਗਿਆ ਸ਼ਾਹੀ ਹਕੀਮਾਂ ਨੂੰ ਸੱਦਿਆ ਗਿਆ ਵੱਡੇ ਵੱਡੇ ਵੈਦਾਂ ਨੂੰ ਸੱਦਿਆ ਗਿਆ ਪਰ ਕਿਤੇ ਆਰਾਮ ਨਹੀਂ ਆਇਆ ਦਿਨੋਂ ਦੇ ਰੋਗ ਵੱਧਦਾ ਗਿਆ ਦਾਣਾਸ਼ ਕੋ ਬਹੁਤ ਕਮਜ਼ੋਰ ਹੋ ਗਿਆ ਹਕੀਮਾਂ ਨੇ ਵੀ ਹੱਥ ਕਰੇ ਕਰ ਦਿੱਤੇ ਸ਼ਾਹ ਜਹਾਂ ਬੜਾ ਦੁਖੀ ਹੈ ਸ਼ਾਹੀ ਹਕੀਮ ਨੂੰ ਬੁਲਾਉਂਦਾ ਹੈ ਕੋਲ ਕਹਿੰਦਾ ਕੋਈ ਨਾ ਕੋਈ ਤਾਂ ਇਲਾਜ ਹੋਵੇਗਾ ਨਾ ਕਹਿੰਦੇ ਹਾਂ ਜੇ ਤਿੰਨ ਚੀਜ਼ਾਂ ਮਿਲ ਜਾਣਾਂ ਫਿਰ ਤੇਰਾ ਪੁੱਤਰ ਦਲਾਸ਼ ਕੋ ਠੀਕ ਹੋ ਸਕਦਾ ਵੀ ਉਹ ਕੀ ਕਹਿੰਦੇ ਗੱਜ ਮੋਤੀ ਚਿੱਟੀ ਹਰ ਤਮਾਸਾ ਲਾਉਂਗਾ ਇਹ ਤਿੰਨ ਚੀਜ਼ਾਂ ਮਿਲ ਜਾਣਾਂ ਕਹਿੰਦਾ ਹੁਣੇ ਪ੍ਰਬੰਧ ਕਰਦੇ ਆ ਹਕੀਮ ਆਖ ਲੈ ਕੇ ਰਾਜਨ ਇਹ ਚੀਜ਼ਾਂ ਦਾ ਪ੍ਰਬੰਧ ਕਰਨਾ ਇੰਨਾ ਸੌਖਾ ਨਹੀਂ ਹਿੰਦੂਸਤਾਨ ਦੇ ਕੋਨੇ-ਕੋਨੇ ਤੇ ਭੇਜਿਆ ਸ਼ਾਹ ਜਹਾਨ ਨੇ ਸਮੇਂ ਦੇ ਬਾਦਸ਼ਾਹ ਨੇ ਪਰ ਇਹ ਤਿੰਨ ਚੀਜ਼ਾਂ ਨੇ ਮਿਲੀਆਂ ਅਖੀਰ ਤੇ ਸ਼ਾਹ ਜਹਾਨ ਆਖਣ ਲੱਗਾ ਕਿਤੇ ਨਾ ਕਿਤੇ ਇਹ ਚੀਜ਼ਾਂ ਮਿਲ ਗਈਆਂ ਨਾ ਤਾਂ ਗੋ ਹਕੀਮ ਆਖ ਲਗੇ ਹਾਂ ਗੁਰੂ ਨਾਨਕ ਦਾ ਘਰ ਹੈ ਸਤਵੇਂ ਪਾਤਸ਼ਾਹ ਗੁਰੂ ਹਰਿਐ ਸਾਹਿਬ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਉਹਨਾਂ ਇੱਕ દવાਖਾਨਾ ਖੁੱਲ੍ਹਿਆ ਆਇਆ ਰਾਜਨ ਇਹ ਤਿੰਨ ਚੀਜ਼ਾਂ ਉੱਥੋਂ ਮਿਲ ਸਕਦੀਆਂ ਨੇ ਇਨੂੰ ਅੰਦਰ ਤੜ ਨਵਸ਼ੀ ਆਈ ਮੈਂ ਸਮਝਦਾ ਬਾਦਸ਼ਾ ਸਾਡੇ ਵੱਡੇ ਵਡੇਰੇ ਗੁਰੂ ਘਰ ਨਾਲ ਵੈਦ ਦੁੱਧ ਕਰਦੇ ਰਹੇ ਨੇ ਪਰ ਕੁਝ ਸਿਆਣੇ ਐਲਕਾ ਰੱਖਣ ਲੱਗੇ ਉਹ ਸ਼ਾਹ ਜਹਾਨ ਇਹ ਗੁਰੂ ਨਾਨਕ ਦਾ ਘਾਰੀ ਗੁਰੂ ਨਾਨਕ ਦਾ ਕਰਬੜਾ ਨਿਰਵੈਰ ਹੈ ਇੱਥੇ ਹਰ ਵੇਲੇ ਇਹ ਪੜਿਆ ਜਾਂਦਾ ਹੈ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ ਅਸਲ ਵੱਧ ਦਾ ਭਲਾ ਮੰਗਿਆ ਜਾਂਦਾ ਹੈ ਫਿਰ ਸ਼ਾਹਜਹਾਨ ਨੇ ਲਿਖਤੀ ਰੂਪ ਚ ਪੱਤਰਖਾ ਲਿਖੀ ਇਹ ਧੰਨ ਗੁਰੂ ਹਰਿ ਸਾਹਿਬ ਜੀ ਮੇਰਾ ਪੁੱਤਰ ਦਾਰਾਸ਼ਕੂ ਬਿਮਾਰ ਹੈ ਇਹ ਤਿੰਨ ਚੀਜ਼ਾਂ ਦੀ ਲੋੜ ਹੈ ਕਿ ਤੁਹਾਡੇ ਦਵਾਖਾਨੇ ਜੇ ਇਹ ਤਿੰਨ ਚੀਜ਼ਾਂ ਨੇ ਤੇ ਕਿਰਪਾ ਕਰਕੇ ਦੇ ਦਿੱਤੀਆਂ ਜਾਨ ਆ ਐਲ ਕਰ ਗਏ ਉਹ ਪੱਤਰ ਕਾ ਗੁਰੂ ਹਰੈਸਿਦ ਦੇ ਚੰਨਾ ਤੇ ਰੱਖੀ ਜੇ ਸਤਗੁਰੂ ਨੇ ਪੱਤਰ ਕਾ ਪੜੀ ਤੇ 1 ਮਿੰਟ ਨਹੀਂ ਲਾਇਆ ਤਿੰਨ ਚੀਜ਼ਾਂ ਦਵਾ ਖੰਡੇ ਤੇ ਮੰਗਾ ਕੇ ਉਹ ਐਲ ਕਾਰਨ ਦਿੱਤੀਆਂ ਤੇ ਉਹਨਾਂ ਜਾ ਕੇ ਸ਼ਾਹ ਜਹਾਂ ਨੂੰ ਕਿ ਸ਼ਾਹ ਜਹਾਂ ਨੇ ਉਹ ਤਿੰਨ ਚੀਜ਼ਾਂ ਹਕੀਮਾਂ ਨੂੰ ਦਿੱਤੀਆਂ ਤੇ ਉਹਦੀ ਦਵਾਈ ਬਣਾਈ ਦਵਾਈ ਬਣਾ ਕੇ ਜਦੋਂ ਦਾਰਾਸ਼ਕੋ ਨੂੰ ਉਹ ਦਵਾਈ ਖਵਾਈ ਤੇ ਦਾਰਾਸ਼ਕੋ ਬਿਲਕੁਲ ਤੰਦਰੁਸਤ ਹੋ ਗਿਆ ਤਬਾਜੋ ਦਾਰਾਸ਼ਕੋ ਕੀਰਤਪੁਰ ਸਾਹਿਬ ਸਤਿਗੁਰੂ ਦਾ ਸ਼ੁਕਰਾਨਾ ਕਰਨ ਵੀ ਗਿਆ ਇਹ ਗੱਲ ਦਾ ਪਤਾ ਲੱਗਦਾ ਹੈ ਜੀ ਸਤਸੰਗਿਓ ਇੱਕ ਰਾਜੇ ਨੂੰ ਉਹ ਵੀ ਬਿਮਾਰ ਹੈ ਉਹਨੂੰ ਝੋਲੇ ਦਾ ਰੋਗ ਹੋਇਆ ਹੈ ਉਹਨੂੰ ਪਤਾ ਲੱਗਾ ਐਦਾਂ ਗੁਰੂ ਹਰਗੋਬਿੰਦ ਸਾਹਿਬ ਦਵਾਖਾਨੇ ਦੇ ਵਿੱਚੋਂ دارا شکون جو چیزاں تین ملیا نے او دینا دارا شکون بلکل ٹھیک ہو گیا ہے او بھی اپنی دانی نا صلاح کر دا ہے پاگوانے اسمی ساتھ کو شرن نچ جائیے اے راجہ تے رانی دو میں ساتھ گودی شرن میں چاہندے نے رانی ہاتھ جور کے بینتی کر دیئے ہے گریب نوائی تانگرو ہارے صاحب جی تو اڈاک کرنے رویر ہے ਜੋ ਵੀ ਤੁਹਾਡੀ ਸ਼ਰਨ ਵਿੱਚ ਹੁੰਦੇ ਨੇ ਨਾ ਤੁਸੀਂ ਉਹਨਾਂ ਦੀ ਬਾਹ ਫੜਦੇ ਹੋ ਸਤਿਗੁਰੂ ਥਾਂ ਥਾਂ ਤੇ ਮੈਂ ਆਪਣੇ ਸਿਰ ਦੇ ਸਾਈ ਨੂੰ ਦਵਾਈਆਂ ਖਵਾਈਆਂ ਨੇ ਇਹ ਰਾਜਾ ਕਿਸ ਕੰਮ ਦਾ ਜੇ ਮੇਰਾ ਸਿਰ ਦਾ ਸਾਈ ਠੀਕ ਨਾ ਹੋਇਆ ਸਤਿਗੁਰੂ ਕਿਰਪਾ ਕਰੋ ਹਰ ਪਾਸੇ ਹਾਰ ਥੱਕ ਕੇ ਹੁਣ ਤੁਹਾਡੀ ਸ਼ਰਨ ਵਿੱਚ ਆਏ ਆਂ ਪਾਗਾਂ ਵਾਲੇ ਜਦੋਂ ਸਾਰੇ ਪਾਸੇ ਹੱਥ ਕਰੇ ਹੋ ਜਾਣਾ ਸਾਰੇ ਪਾਸੇ ਹਾਰ ਜਾਵੋ ਜਦੋਂ ਕੋਈ ਤੁਹਾਡੀ ਬਾਤ ਨਾ ਪੁੱਛੇ ਨਾ ਫਿਰ ਇੱਥੇ ਗੁਰੂ ਜੀ ਸ਼ਰਦ ਵਿੱਚ ਆ ਕੇ ਪੱਲਾ ਪਾ ਕੇ ਗੱਲ ਝੋਲੀ ਅੱਡੇਆ ਕਰੋ ਇਹ ਸਤਿਗੁਰੂ ਜੀ ਅਬ ਹਮ ਚਲੀ ਠਾਕੁਰ ਪਹਿਾਰ ਜਬ ਹਮ ਸਰਨ ਪ੍ਰਭੂ ਕੀ ਆਈ ਰਾਖ ਪ੍ਰਭੂ ਭਾਵੇਂ ਮਾਰ ਲੋਕਣ ਕੀ ਚਤਰਾਈ ਉਪਮਾ ਤੇ ਬੈ ਸੰਤਰ ਜਾਰ ਸਤਿਗੁਰੂ ਮੈਂ ਲੋਕਾਂ ਦੀਆਂ ਚਤਰਾਈਆਂ ਲੋਕਾਂ ਦੀਆਂ ਚਾਬਲੂਸੀਆਂ ਲੋਕਾਂ ਦੀ ਵਡਿਆਈ ਲੋਕਾਂ ਦੀ ਉਮਾਂ ਅੱਗ 'ਚ ਪਾ ਕੇ ਸਾਰ ਦੱਤੀ ਹੈ ਲੋਕਣ ਕੀ ਚਤਲਾਈ ਤੇ ਬਸੰਤਰ ਯਾਰ ਹੁਣ ਭਾਵੇਂ ਕੋਈ ਮੈਨੂੰ ਚੰਗਾ ਆਖੇ ਭਾਵੇਂ ਕੋਈ ਮਾੜਾ ਮੈਨੂੰ ਆਖੇ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਧਾਰ ਸਤਿਗੁਰੂ ਮੈਨੂੰ ਕੋਈ ਚੰਗਾ ਆਖੇ ਮੈਨੂੰ ਕੋਈ ਮੰਦਾ ਆਖੇ ਮੈਂ ਇਹ ਤਨ ਇਹ ਸਰੀਰ ਤੇਰੇ ਚਰਨਾਂ 'ਚ ਭੇਟਾ ਕਰ ਦਿੰਦਾ ਹੈ ਕਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਉ ਹੈ ਢਾਰ ਜੋ ਆਵਤ ਸਰਨ ਠਾਕੁਰ ਪ੍ਰਭ ਤੁਮਰੀ ਇਸ ਰੱਖੋ ਕਿਰਪਾ ਧਾਰ ਜਨ ਨਾਨਕ ਸਰਨ ਤੁਮਾਰੀ ਹਰ ਦਿਉ ਰੱਖੋ ਲਾਜ ਉਰਾਰ ਇਹ ਰਾਣੀ ਨੇ ਗਲਤ ਪੱਲਾ ਪਾਇਆ ਏ ਗਰੀਬ ਨਾ ਸਤਗੁਰ ਦੀ ਸਾਰੇ ਪਾਸੇ ਹਾਰ ਤੱਕ ਕੇ ਤੁਹਾਡੀ ਸ਼ਰਨ ਵਿੱਚ ਆਏ ਆ ਭਾਗਾ ਵਾਲਿਓ ਤੇ ਸਤਗੁਰ ਨੇ ਦਵਾ ਖੰਨੇ ਦਵਾਈ ਮਗਾਈ ਹਕੀਮ ਸੱਦੇ ਕੇ ਦਵਾਈ ਦਿੱਤੀ। ਇਹ ਕੁਝ ਦਿਨ ਗੁਰਦੀ ਸ਼ਰਨ ਵਿੱਚ ਰਹਿ ਦਵਾਈ ਖਾਧੀ ਰਾਜੇ ਦਾ ਝੋਲੇ ਦਾ ਰੋਗ ਠੀਕ ਹੋ ਗਿਆ। ਰਾਜਾ ਤੰਦਰੁਸਤ ਹੋ ਗਿਆ। ਹੁਣ ਜਦੋਂ ਰਾਜਾ ਤੰਦਰੁਸਤ ਹੋਇਆ ਹਣ ਦੋਵੇਂ ਜੀ ਸਤਗੁਰੂ ਦਾ ਸ਼ੁਕਰਾਨਾ ਕਰਨ ਵੇ ਸਤਗੁਰੂ ਦੇ ਚਰਨਾਂ 'ਚ ਆਉਂਦੇ ਨੇ। हे ਗਰੀਬ ਨਿਵਾਸ ਸਤਿਗੁਰੂ ਧਾਨਗੁਰੂ ਹਰਿਦਾਸ ਸਾਹਿਬ ਜੀ ਤੁਸੀਂ ਤਰਸ ਕੀਤਾ ਕਿਰਪਾ ਕੀਤੀ ਆਪਣੇ ਦਵਾ ਖਾਣ ਦੀ ਦਵਾਈ ਦਿੱਤੀ ਨਾਲ ਤੁਹਾਡੀ ਕਿਰਪਾ ਹੋਈ ਮਹਾਰਾਜ ਜੀ। ਬਿਲਕੁਲ ਸਰੀਰ ਤੰਦਰੁਸਤ ਹੋ ਗਿਆ ਹੈ। ਤੇ ਸਤਿਗੁਰੂ ਜੀ ਹੁਣ ਤੁਹਾਡੇ ਚਰਨਾਂ 'ਚ ਇੱਕ ਹੋਰ ਬੇਨਤੀ ਹੈ ਗੁਰੂ ਹਰਿਐ ਸੇ ਪਿਤਾ ਜੀ ਥੋੜਾ ਮੁਸਕਰਾਪੇ ਕਹਿੰਦੇ ਕੀ ਕਹਿਣਾ ਚਾਹੁੰਦੇ ਹੋ ਜੋ ਦੁੱਖ ਲੈ ਕੇ ਆਏ ਸੀ ਉਹ ਦੁੱਖ ਗੁਰਨਾਨਕ ਦੇ ਦੂਰ ਕਰ ਦਿੱਤਾ ਨਾ ਹੁਣ ਕੀ ਚਾਹੀਦਾ ਇਹ ਸਤਿਗੁਰੂ ਸਰੀਰ ਤੰਦਰੁਸਤ ਹੋ ਗਿਆ ਹੁਣ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੋਰ ਕਰਨੀ ਹੈ ਵੀ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਤਿਗੁਰੂ ਕਿਰਪਾ ਕਰੋ ਜਿਵੇਂ ਇਹ ਸਰੀਰ ਤੰਦਰੁਸਤ ਹੋਇਆ ਹੈ ਸਰੀਰ ਰਾਜੀ ਹੋਇਆ ਹੈ ਸਤਿਗੁਰੂ ਇਹ ਮਨ ਵੀ ਤੰਦਰੁਸਤ ਹੋ ਜਾਵੇ ਆਹਾ ਸਾਨੂੰ ਕਿੰਨੇ ਕਿੰਨੇ ਸਾਲ ਹੋ ਗਏ ਗੁਰੂ ਘਰ ਆਉਂਦੇ ਆ ਗੁਰੂ ਘਰ ਕਹਿੰਦਾ ਬਾਬਾ ਜੀ ਸਤਿਗੁਰੂ ਜੀ ਇਹ ਦੁੱਖ ਦੂਰ ਹੋ ਜਾਵੇ ਕਦੀ ਆਖਿਆ ਸਤਿਗੁਰੂ ਮਨ ਵੀ ਤੰਦਰੁਸਤ ਹੋ ਜਾਵੇ ਸਾਡਾ ਮਨ ਵੀ ਰਾਜੀ ਹੋ ਜਾਵੇ ਤੇਰੇ ਦਰ ਤੇ ਚ ਭਰੇ ਭਰੇ ਨੇ ਬਾਬਾ ਜੀ ਸਤਗੁਰੂ ਜੀ ਤੇਰੀ ਛੱਡ ਵਿੱਚ ਆਏ ਆ ਕਿਰਪਾ ਕਰੋ ਜਿੱਥੇ ਸਰੀਰ ਤੰਦਰੁਸਤ ਕਰਦੇ ਹੋ ਉੱਥੇ ਇਹ ਮਨ ਵੀ ਤੰਦਰੁਸਤ ਕਰਦੇ ਹੋ ਮਨ ਵੀ ਰਾਜੀ ਹੋ ਜਾਵੇ ਉਹ ਕਠਾਰ ਦਾ ਰਾਜਾ ਹੈ ਗਰਮੁਖੋ ਨਾਲ ਰਾਣੀ ਹੈ ਇਹਨਾਂ ਦੋਵੇਂ ਜੀਆਂ ਤੋਂ ਬਲਹਾਰੇ ਜਾਈਏ ਅੱਜ ਸਤਗੁਰੂ ਦੇ ਚਰਨਾਂ 'ਚ ਪੱਲਾ ਪਾ ਕੇ ਬੇਨਤੀ ਕਰਦੇ ਨੇ ਇਹ ਗਰੀਬ ਮਨ ਸਤਗੁਰੂ ਜੀ ਕਿਰਪਾ ਕਰੋ ਮਨ ਵੀ ਤੰਦਰੁਸਤ ਹੋ ਜਾਵੇ ਤੇ ਸਤਗੁਰੂ ਜੀ ਕਹਿੰਦੇ ਜੇ ਚਾਹੁੰਦੇ ਹੋ ਨਾ ਮਨ ਤੰਦਰੁਸਤ ਹੋ ਜਾਵੇ ਇਸ ਸਤਨਾ ਵਾਹਿਗੁਰੂ ਦਾ ਜਪ ਕਰੋ ਤੁਸੀਂ ਪਰਮੇਸ਼ਰ ਦੀ ਵਡਿਆਈ ਕਰੋ ਗੁਰਮਖੋ ਪ੍ਰਿੰਸੀਪਲ ਸਤਬੀਸ ਨੇ ਗੁਰਮਖੋ ਨੇ ਕਿਹਾ ਸਤਗੁਰੂ ਨੇ ਆਖਿਆ ਵੀ ਸਤਨਾ ਵਾਹਿਗੁਰੂ ਦਾ ਜਪ ਕਰੋ ਇਹ ਉਪਦੇਸ਼ ਇਹਨਾਂ ਦਿੱਤਾ ਗੁਰੂ ਜੀ ਨੇ ਮੇਰਾ ਦਿਲ ਹੈ ਗੁਰਮਖੋ ਅਸੀਂ ਜੀ ਹਾਜ਼ਰੀ ਇੱਥੇ ਲਾਈਏ ਪਿਆਰ ਚ ਚੌਂਕੜੇ ਮਾਰ ਲਓ ਗੁਰਮਖੋ ਬਾਬਾ ਹਦੀਪ ਸਿੰਘ ਦਰ ਤੇ ਬੈਠੇ ਹੋ ਬਾਬਾ ਜੀ ਦੇ ਪਿਆਰ ਦੇ ਵਿੱਚ ਅੰਦਰੋਂ ਇਹ ਜਪਿਓ ਸਤਗੁਰੂ ਸਾਡਾ ਵੀ ਮੰਦ ਹੈ ਰੋਗ ਦੂਰ ਕਰ ਦੇਣਾ ਸਾਡਾ ਵੀ ਸਾਰੇ ਦਾ ਅੱਜ ਬਾਬਾ ਜੀ ਮਨ ਤੰਦਰੁਸਤ ਕਰ ਦੇਣਾ ਪ੍ਰੇਮ ਦੇ ਵਿੱਚ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਸਤ ਨਾਮ ਵਾਹਿਗੁਰੂ ਸਤ ਧੰ ਬਾਬਾ ਦੀਪ ਸਿੰਘ ਜੀ ਦੀ ਸਾਡੀ ਸੰਗਤ ਤੇ ਕਿਰਪਾ ਕਰੋ ਜੀ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਕੋਈ ਦਿਨ ਜਦੋਂ ਇਹ ਜਾਪ ਜਪਿਆ ਇਹਨਾਂ ਨੇ ਇਹ ਜਾਪ ਕੀਤਾ ਗੁਰੂ ਜੀ ਕੋਲ ਉਪਦੇਸ਼ ਲੈ ਕੇ ਨਾਲ ਸੰਤਨ ਝੁੱਠੇ ਭਾਂਡੇ ਵਾਂਜਦੇ ਨੇ ਹੁਣ ਅੰਦਰ ਸਹਜ ਆ ਗਿਆ ਅੰਦਰ ਖੇੜਾ ਆ ਗਿਆ ਅੰਦਰ ਆਨੰਦ ਆ ਗਿਆ ਸਤਗੁਰੂ ਕੋਲ ਆ ਗਿਆ ਲੈ ਕੇ ਆਪਣੇ ਨਗਰ ਤੇ ਗੁਰਮਖੋ ਜਾਂਦੇ ਨੇ ਇਹਨਾਂ ਦੀ ਔਲਾਦ ਵੀ ਸਤਗੁਰ ਦੀ ਸ਼ਰਧਾਲੂ ਬਣੀ ਰਹੀ ਹੋਰ ਇਲਾਕੇ ਵਾਲੇ ਵੀ ਕੁਠਾੜ ਦੇ ਇਲਾਕੇ ਵਾਲੇ ਵੀ ਗੁਰੂ ਜੀ ਦੇ ਸ਼ਰਧਾਲੂ ਬਣ ਗਏ ਵੇਖੋ ਸਤਗੁਰੂ ਕਿੰਨੇ ਨਿਰਵੈਰ ਨੇ ਕਿਵੇਂ ਝੋਲੀਆਂ ਭੜਦੇ ਨੇ ਕਿਵੇਂ ਦੁੱਖੜੇ ਦੂਰ ਕਰਦੇ ਨੇ ਆਓ ਵਿਚਾਰ ਕਰਦੇ ਇਕ ਨਹੀਂ ਅਨੇਕਾਂ ਗਲਤੀਆਂ ਪੁੱਲਾਂ ਹੋ ਗਈਆਂ ਹੋਣਗੀਆਂ ਸਾਧ ਸੰਗਤ ਬਖਸ਼ਣ ਜੋਗ ਹੈ ਸਤ ਗੁਰੂ ਜੀ ਬਖਸ਼ਣ ਜੋਗੇ ਨੇ ਆਓ ਜੇ ਬਖਸ਼ਦੇ ਹੋ ਦੱਸਦੇ ਪੁੱਲਾਂ ਬਖਸ਼ੋ ਪਿਆਰ ਤੇ ਫਤਿਹ ਬਲਾਓ ਜੀ ਅਸੀਸ ਬਖਸ਼ੋ ਪਿਆਰ ਤੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਂ ਸਾਰੀ ਸੰਗਤ ਵੱਲੋਂ ਰੋਮ ਰੋਮ ਸ਼ੁਕਰਾਨੇ ਜੀ ਐਨੂੰ ਆਖਦੇ ਆ ਭਾਈ ਗੁਰਚਰਨ ਸਿੰਘ ਜੀ ਨੂੰ ਬੜੇ ਪਿਆਰ ਦੇ ਵਿੱਚ ਧੰਨ ਗੁਰੂ ਹਰ Rai ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਨਿਕਲੇ ਨੇ ਪਿਆਰ ਨਾਲ ਜੋੜਿਆ ਚਰਨਾਂ ਚ